ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਦੇ ਵੱਲੋਂ ਬਚਤ ਭਵਨ ਲੁਧਿਆਣਾ ਵਿਖੇ ਸੱਦੀ ਗਈ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਦੱਸਿਆ ਕਿ ਪੰਜਾਬ ਸਰਕਾਰ ਦੇ ਵੱਲੋਂ ਕਿਲ੍ਹਾ ਰਾਏਪੁਰ ਵਿਖੇ ਤੀਹ ਜਨਵਰੀ ਤੋਂ ਇੱਕ ਫਰਵਰੀ ਤੱਕ ਪੇਂਡੂ ਓਲੰਪਿਕ ਖੇਡਾਂ ਦਾ ਆਯੋਜਨ ਕੀਤਾ ਜਾਵੇਗਾ। ਇਹਨਾਂ ਖੇਡਾਂ ਦੇ ਵਿੱਚ ਤਿੰਨ ਦਿਨ ਬੈਲ ਗੱਡੀਆਂ ਦੀਆਂ ਦੌੜਾਂ ਵੀ ਹੋਣਗੀਆਂ। ਇਹਨਾਂ ਖੇਡਾਂ ਦੇ ਦੌਰਾਨ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੀ ਸ਼ਿਰਕਤ ਕਰਨਗੇ। ਉੱਥੇ ਹੀ ਇਸ ਮੌਕੇ ਡਿਪਟੀ ਕਮਿਸ਼ਨਰ ਦੇ ਨਾਲ ਵਧੀਕ ਡਿਪਟੀ ਕਮਿਸ਼ਨਰ ਪੇਂਡੂ ਵਿਕਾਸ ਅਮਰਜੀਤ ਬੈਂਸ, ਉਪ ਮੰਡਲ ਮੈਜਿਸਟ੍ਰੇਟ ਲੁਧਿਆਣਾ ਪੂਰਬੀ ਜਸਲੀਨ ਕੌਰ ਭੁੱਲਰ, ਕਿਲ੍ਹਾ ਰਾਏਪੁਰ ਸਪੋਰਟਸ ਸੁਸਾਇਟੀ ਦੇ ਪ੍ਰਧਾਨ ਕਰਨਾਲ ਸਿੰਘ ਗਰੇਵਾਲ, ਜਨਰਲ ਸਕੱਤਰ ਗੁਰਵਿੰਦਰ ਸਿੰਘ, ਕੋਚ ਪਰਮਜੀਤ ਸਿੰਘ, ਸਪੋਕਸਮੈਨ ਗੁਰਿੰਦਰ ਸਿੰਘ ਗਰੇਵਾਲ, ਵਰਕਿੰਗ ਕਮੇਟੀ ਇੰਚਾਰਜ ਬਲਰਾਜ ਗਾਬਾ ਵੀ ਮੌਜੂਦ ਰਹੇ।
ਮੈਂ ਕਰਨਲ ਸੁਰਿੰਦਰ ਸਿੰਘ ਗਰੇਵਾਲ, ਪ੍ਰੈਜ਼ੀਡੈਂਟ ਕਿਲ੍ਹਾ ਰਾਏਪੁਰ ਸਪੋਰਟਸ ਸੁਸਾਇਟੀ, ਜੋ ਕਿ ਕਿਲ੍ਹਾ ਰਾਏਪੁਰ ਦੀਆਂ ਗੇ ਖੇਡਾਂ ਦਾ ਅਸੀਂ ਆਯੋਜਨ ਕਰਨ ਜਾ ਰਹੇ ਹਾਂ ਤੀਹ, ਇਕੱਤੀ ਔਰ ਫਸਟ ਫੈਬਰੂਰੀ ਨੂੰ। ਔਰ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਉਤਸ਼ਾਹ ਦਿੱਤਾ, ਕਾਫੀ ਸਾਰਾ ਜੋ ਫੰਡਸ ਵਗੈਰਾ ਹੈ ਉਹ ਸਾਨੂੰ ਐਲੋਕੇਸ਼ਨ ਕੀਤੀ ਹੈ। ਨਾਲ ਦੀ ਨਾਲ ਹੀ ਜਿਹੜੀ ਸਾਡੀ ਲੋਕਲ ਐਡਮਿਨਿਸਟ੍ਰੇਸ਼ਨ ਹੈ, ਡੀਸੀ ਸਾਹਿਬ, ਏਡੀਸੀ ਸਾਹਿਬ, ਐਸਡੀਐਮ ਸਾਹਿਬ, ਸਾਡੇ ਲੋਕਲ ਐਮਐਲਏ ਸਾਹਿਬ ਤੇ ਹੋਰ ਸਾਡੇ ਮਿੱਤਰ ਪਿਆਰੇ ਜੋ ਜੋ ਵੀ ਹੈ, ਪਲੱਸ ਜਿਹੜੀ ਪ੍ਰੈਸ ਹੈ ਸਾਡੇ, ਉਹਨਾਂ ਦਾ ਬਹੁਤ ਸਹਿਯੋਗ ਸਾਨੂੰ ਮਿਲਿਆ ਹੈ। ਔਰ ਅਸੀਂ ਕੋਸ਼ਿਸ਼ ਪੂਰੀ ਕਰਾਂਗੇ ਕਿ ਹੁਣ ਜਿਹੜਾ ਨਵੇਂ ਤੋਂ ਦੁਬਾਰਾ ਤੋਂ ਬੈਲ ਗੱਡੀਆਂ ਦੀ ਦੌੜ ਰੀਇਨਸਟੇਟ ਹੋਈ ਹੈ, ਉਸ ਨੂੰ ਬਹੁਤ ਸੁਚੱਜੇ ਢੰਗ ਨਾਲ ਅਸੀਂ ਉਸ ਨੂੰ ਮੈਨੇਜ ਕਰੀਏ। ਮੇਰਾ ਸਾਰਾ ਸਟਾਫ, ਸਾਡੇ ਸੁਸਾਇਟੀ ਦੇ ਮੈਂਬਰ ਜਿਹੜੇ ਆ, ਅਸੀਂ ਸਾਰੇ ਇਹਦੇ ਤੇ ਬਹੁਤ ਬਹੁਤ ਖੁਸ਼ ਹਾਂ ਔਰ ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਗਾਹਾਂ ਤੋਂ ਦੁਬਾਰਾ ਕੋਈ ਗਲਤੀ ਨਾ ਕਰੇ, ਤਾਂ ਕਿ ਇਹ ਬੈਲ ਗੱਡੀਆਂ ਦੀ ਦੌੜ ਦੇ ਉੱਤੇ ਕੋਈ ਪ੍ਰਸ਼ਨ ਚਿੰਨ੍ਹ ਲਗਾਇਆ ਜਾਵੇ। ਤੇ ਮੈਂ ਡੀਸੀ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ, ਇਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਤੇ ਜੋ ਵੀ ਲੈਟਰਸ ਵਗੈਰਾ ਬਹੁਤ ਸਾਰਾ ਇਹਨਾਂ ਨੇ ਗਾਈਡਲਾਈਨ ਸਾਨੂੰ ਦਿੱਤੀਆਂ ਨੇ। ਏਡੀਸੀ ਸਾਹਿਬ ਸਾਡੇ ਕੋਲੇ ਲਗਾਤਾਰ ਉੱਥੇ ਆਉਂਦੇ ਰਹੇ ਆ, ਐਸਡੀਐਮ ਮੈਡਮ, ਇਹਨਾਂ ਨੇ ਵੀ ਬਹੁਤ ਸਹਿਯੋਗ ਦਿੱਤਾ ਤੇ ਅਸੀਂ ਸਾਰਿਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਸਰ, ਕਿੰਨੀਆਂ ਕੁ ਟੀਮਾਂ ਇਸ ਵਾਰ ਹਿੱਸਾ ਲੈ ਰਹੀਆਂ ਨੇ ਬੈਲ ਦੌੜਾਂ ਦੀਆਂ? ਕੀ ਪੂਰੇ ਪੰਜਾਬ ਤੋਂ ਆਏ, ਇਕੱਲੇ ਲੁਧਿਆਣੇ ਤੋਂ ਹੈ? ਤੇ ਨਾਲ ਕਦੋਂ ਕਦੋਂ ਮੈਚਸ ਹੋਣੇ, ਉਹਦੇ ਬਾਰੇ ਵੀ ਥੋੜ੍ਹਾ
ਆਹ ਐਸਾ ਹੈ ਜੀ, ਤਿੰਨ ਦਿਨ ਬੈਲ ਗੱਡੀਆਂ ਦੀਆਂ ਦੌੜਾਂ ਹੋਣਗੀਆਂ। ਸ਼ੁਰੂ ਦੇ ਵਿੱਚ ਅਗਰ ਅਸੀਂ ਐਂਟੀਸਿਪੇਟ ਕਰੀਏ ਕਿ ਸੌ ਬੈਲ ਗੱਡੀਆਂ ਆਉਂਦੀਆਂ ਨੇ, ਤਾਂ ਪਹਿਲੇ ਦਿਨ ਜਾਣੀ ਉਹ ਸ਼ਾਰਟ ਲਿਸਟ ਹੋਏ ਹੁੰਦੇ ਰਹਿਣੇ, ਕੱਟ ਆਫ ਹੁੰਦਾ ਜਾਊਗਾ। ਦੂਸਰੇ ਦਿਨ ਵੀ ਦੌੜਾਂ ਹੋਣੀਆਂ ਨੇ। ਫਾਈਨਲ ਡੇ ਸਵੇਰੇ ਵੀ ਹੋਣਗੀਆਂ, ਸ਼ਾਮ ਨੂੰ ਵੀ ਹੋਣਗੀਆਂ। ਸੋ ਉਹਦੇ ਵਿੱਚ ਜਿਹੜਾ ਨੰਬਰ ਇੱਕ ਤੇ ਜੋ ਵੀ ਆਏਗਾ, ਉਹਨਾਂ ਨੂੰ ਬੜੇ ਚੰਗੇ ਮੋਟੇ ਇੰਤ- ਜਿਹੜੇ ਹੈ ਇਨਾਮਾਤ ਦਿੱਤੇ ਜਾਣਗੇ।
ਅਸੀਂ ਟੈਂਟੇਟਿਵਲੀ ਦੋ ਲੱਖ ਰੁਪਇਆ ਰੱਖਿਆ ਹੋਇਆ ਜੋ ਫਸਟ ਆਏਗੀ, ਔਰ ਜੋ ਅੱਠਵੇਂ ਨੰਬਰ ਤੇ ਆਏਗੀ ਉਸ ਨੂੰ ਚਾਲੀ ਹਜ਼ਾਰ ਰੁਪਏ ਦਾ ਇਨਾਮ ਹੋਏਗਾ। ਨਾਲ ਨਾਲ ਉਹਨਾਂ ਨੂੰ ਅਸੀਂ ਟਰੋਫੀਜ਼ ਵੀ ਦਿਆਂਗੇ। ਬੈਲ ਗੱਡੀਆਂ ਵਾਲੀਆਂ ਜੋ ਟਰੋਫੀਜ਼ ਨੇ, ਉਹ ਸਾਡੇ ਸੁਸਾਇਟੀ ਵੱਲੋਂ ਅਸੀਂ ਦਿਆਂਗੇ। ਜੋ ਪ੍ਰਾਈਜ਼ਸ ਹੈਗੇ ਆ, ਕੈਸ਼ ਪ੍ਰਾਈਜ਼ ਵਗੈਰਾ, ਉਹ ਐਡਮਿਨਿਸਟ੍ਰੇਸ਼ਨ ਵੱਲੋਂ ਜਿਹੜੇ ਆ ਉਹ ਔਨ the spot cheque ਵਗੈਰਾ ਜਾਂ ਕੈਸ਼, ਜਿਸ ਤਰ੍ਹਾਂ ਵੀ ਉਹਨਾਂ ਨੂੰ ਠੀਕ ਲੱਗੇਗਾ ਉਹ ਕਰਨਗੇ। ਔਰ ਅਸੀਂ ਚਾਹਾਂਗੇ ਕਿ ਜਿੰਨੇ ਵੀ ਪਾਰਟੀਸਿਪੈਂਟਸ ਹੈਗੇ ਆ, ਸਪੈਸ਼ਲੀ ਬੈਲ ਗੱਡੀਆਂ ਵਾਲੇ, ਉਹ ਨਾਲ ਆਪਣਾ ਆਧਾਰ ਕਾਰਡ ਵਗੈਰਾ, ਐਡਰੈਸ, ਮੋਬਾਈਲ ਨੰਬਰ ਉਹ ਲੈ ਕੇ ਆਉਣ ਤਾਂ ਕਿ ਆਇਡੈਂਟੀਫਾਈ ਕੀਤਾ ਜਾ ਸਕੇ।
ਸਰ, ਕੋਰਟ ਦੀਆਂ ਵੀ ਸਖਤ ਹਦਾਇਤਾਂ ਹੈਗੀਆਂ ਨੇ ਕਿ ਜਿਹੜੇ ਨਿਯਮ ਹੈ ਉਹਨਾਂ ਦੀ ਪਾਲਣਾ ਹੋਣੀ ਜ਼ਰੂਰੀ ਹੈ। ਸੋ ਸਾਡੇ ਵੱਲੋਂ, ਤੁਹਾਡੇ ਵੱਲੋਂ ਵੀ ਨਜ਼ਰ ਰੱਖੀ ਜਾਊਗੀ ਇਸ ਗੱਲ ਤੇ ਕਿ ਕੋਈ
ਜੀ ਬਿਲਕੁਲ, ਹੰਡਰਡ ਪਰਸੈਂਟ। ਅਸੀਂ ਆਲਰੇਡੀ ਇੱਕ ਐਡਮਿਨਿਸਟ੍ਰੇਸ਼ਨ ਨੇ, ਡੀਸੀ ਸਾਹਿਬ ਵੱਲੋਂ ਇੱਕ ਕਮੇਟੀ ਆਲਰੇਡੀ ਗਠਨ ਕੀਤੀ ਗਈ ਹੈ, ਜਿਹਦੇ ਵਿੱਚ ਪੂਰੀ ਲਿਸਟ ਜੋ ਹੈ ਸਾਡੇ ਕੋਲੇ ਆਈ ਹੋਈ ਹੈ। ਕੁਛ ਇੱਕ ਚੀਜ਼ਾਂ ਨੇ, ਜਿਵੇਂ ਕਿ ਤਿੰਨ ਸਾਲ ਤੋਂ ਛੋਟਾ ਬੱਚਾ ਨਹੀਂ ਹੋਣਾ ਚਾਹੀਦਾ ਅਤੇ ਬਿਲਕੁਲ ਜਿਹਨੂੰ ਖੀਰੇ ਕਹਿ ਦਿੰਦੇ ਆ ਹੁਣ ਕਲੋਕੀਅਲ ਪੰਜਾਬੀ ਦੇ ਵਿੱਚ, ਜਿਨ੍ਹਾਂ ਦੇ ਦੰਦ ਵੀ ਨਹੀਂ ਆਏ, ਉਹਨਾਂ ਨੂੰ ਵੀ, ਛੋਟੇ ਛੋਟਿਆਂ ਨੂੰ ਤੁਸੀਂ ਨਹੀਂ ਭਜਾ ਸਕਦੇ। ਸੋ ਇਹ ਸਾਰੀਆਂ ਚੀਜ਼ਾਂ ਦਾ, ਕਿਸੇ ਦੇ ਸੱਟ ਨਾ ਲੱਗੀ ਹੋਵੇ, ਸਿੰਗਾਂ ਦੇ ਉੱਪਰ ਇੱਥੇ ਕੋਈ ਕੱਪੜਾ ਨਹੀਂ ਬੰਨਿਆ ਜਾਣਾ, ਕੋਈ ਮਾਰਨਾ ਨਹੀਂ ਹੈ, ਹੈ ਪੂਛ ਨੂੰ ਵੀ ਨਹੀਂ ਮਰੋੜਨਾ, ਇੱਥੋਂ ਤੱਕ ਹੈ ਕਿ ਸਿਰਫ ਤੁਸੀਂ ਧੱਫਾ ਮਾਰ ਸਕਦੇ ਹੋ। ਸੋ ਉਹ ਸਾਰੀਆਂ ਮੇਰੇ ਖਿਆਲ ਪੰਦਰਾਂ ਵੀਹ ਦੀ ਲਿਸਟ ਹੈਗੀ ਆ ਐਕਟੀਵਿਟੀਜ਼ ਜੋ ਕਿ ਉੱਥੇ ਬੈਨ ਹੋਏਗੀ।
ਕਪਿਲ ਸਾਹਿਬ, ਇੱਕ ਅ, ਪਹਿਲਾਂ ਇੱਥੇ ਸਟੰਟਸ ਵੀ ਹੁੰਦੇ ਸੀਗੇ ਡਿਫਰੈਂਟ ਐਨੀਮਲਸ ਨੂੰ ਲੈ ਕੇ, ਡੌਗ ਰੇਸਿਸ ਵੀ ਹੁੰਦੀਆਂ ਸੀਗੀਆਂ, ਹਾਰਸਸ ਸਟੰਟਸ ਹੁੰਦੇ ਸੀ, ਉਹ ਵੀ ਕੀ ਰਿਜ਼ਿਊਮ ਹੋ ਰਹੇ ਨੇ ਕਿ ਸਿਰਫ ਬੁਲਕ ਆਊਟ ਰੇਸਿਸ?
ਸੋ ਫਾਰ ਸਾਨੂੰ ਜਿਹੜਾ ਆਪਣਾ ਐਕਟ ਬਣਿਆ ਹੈ, ਪ੍ਰੀਵੈਂਸ਼ਨ ਟੂ ਕਰੂਅਲਟੀ ਐਕਟ ਜਿਹੜਾ ਦੋ ਹਜ਼ਾਰ ਦੋ ਹਜ਼ਾਰ ਉੱਨੀ, ਉਹਦੇ ਮੁਤਾਬਕ ਸਿਰਫ ਬੈਲ ਗੱਡੀਆਂ ਦੀ ਛੋਟ ਹੈ ਕਿਲ੍ਹਾ ਰਾਏਪੁਰ ਓਨਲੀ। ਸੋ ਬਹੁਤ ਸਾਰੇ ਸਾਡੇ ਭਰਾ ਜਿਹੜੇ ਕਿਸਾਨ ਭਰਾ ਜਾਂ ਬੈਲ ਗੱਡੀ ਦੌੜਾਕ ਹੈਗੇ ਨੇ, ਉਹ ਸਮਝਦੇ ਆ ਵੀ ਸ਼ਾਇਦ ਜੋ ਦੋ ਹਜ਼ਾਰ ਪੱਚੀ ਦੇ ਵਿੱਚ ਵਿਧਾਨ ਸਭਾ 'ਚ ਇੱਕ ਬਿੱਲ ਪਾਸ ਹੋਇਆ ਸੀਗਾ, ਵੀ ਉਹਦੇ ਮੁਤਾਬਕ ਵੀ ਸ਼ਾਇਦ ਇਹਨਾਂ ਨੂੰ ਪਰਮਿਸ਼ਨ ਨਹੀਂ ਮਿਲੀ ਹੋਈ। ਸੋ ਆਪਣਾ ਜਿਹੜਾ ਸੀ ਓਲਡ ਸੀ ਆਲਰੇਡੀ, ਸੋ ਉਹ ਐਕਟ ਵੀ ਬਣ ਚੁੱਕਿਆ ਹੈ, ਉਹਦੇ ਤੇ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਸਿਗਨੇਚਰਸ ਵੀ ਹੋ ਗਏ ਨੇ। ਸੋ ਕਿਲ੍ਹਾ ਰਾਏਪੁਰ ਦਾ ਜਿਹੜਾ ਹੈ ਉਹਦੇ ਤੇ ਕੋਈ ਰੁਕਾਵਟ ਨਹੀਂ ਹੈ ਔਰ ਉਸ ਦੇ ਲਈ ਲੈਟਰ ਵੀ ਜਿਹੜਾ ਹੈ ਡਾਇਰੈਕਟਰ ਆਫ ਐਨੀਮਲ ਹਸਬੈਂਡਰੀ ਵੱਲੋਂ ਸਾਡੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ, ਮੈਨੂੰ ਵੀ ਉਹਦੀ ਕਾਪੀ ਮਿਲੀ ਹੈ ਤੇ ਜਿਹੜੇ ਆਪਣੇ ਡਿਪਟੀ ਡਾਇਰੈਕਟਰ ਐਨੀਮਲ ਹਸਬੈਂਡਰੀ ਲੁਧਿਆਣਾ ਵਾਲੇ, ਉਹਨਾਂ ਨੂੰ ਵੀ ਇਹ ਕਲੀਅਰੈਂਸ ਪੂਰਾ ਮਿਲ ਗਿਆ ਹੋਇਆ ਕਿ ਕਿਲ੍ਹਾ ਰਾਏਪੁਰ 'ਚ ਬੈਲ ਗੱਡੀਆਂ ਦੀਆਂ ਦੌੜਾਂ ਹੋਣਗੀਆਂ ਅਨਅਬੇਟਡ।
ਸਰ ਬੈ ਸਰ ਬੈਲ ਗੱਡੀਆਂ ਦੀ ਦੌੜਾਂ ਤੋਂ ਪਹਿਲਾਂ ਡਾਕਟਰਾਂ ਦੀ ਟੀਮ ਵੀ ਹੋਣਗੀਆਂ, ਜਿਸ ਤਰੀਕੇ ਨਾਲ ਚੈਕਿੰਗ ਜਿਸ ਤਰੀਕੇ ਨਾਲ ਹੋ ਰਹੀਆਂ ਸੀ।
ਜੀ, ਉਹ ਉਹ ਬਿਲਕੁਲ, ਉਹ ਆਲਰੇਡੀ ਆਰਡਰ ਆ ਚੁੱਕਿਆ, ਆਲਰੇਡੀ ਆਰਡਰ ਦੇ ਦਿੱਤੇ ਹੋਇਆ ਡਾਇਰੈਕਟਰ ਐਨੀਮਲ ਹਸਬੈਂਡਰੀ ਨੇ। ਲੁਧਿਆਣਾ ਦੇ ਜਿਹੜੇ ਡਿਪਟੀ ਡਾਇਰੈਕਟਰ ਐਨੀਮਲ ਹਸਬੈਂਡਰੀ ਹੈਗੇ ਆ, ਇਹਨਾਂ ਦੀ ਟੀਮ ਉੱਥੇ ਹੋਏਗੀ ਤੇ ਪੂਰਾ ਅਰੇਂਜਮੈਂਟ ਹੋਏਗਾ, ਕੋਈ ਇਵੈਕੂਏਸ਼ਨ ਦਾ ਵੀ ਅਰੇਂਜਮੈਂਟ ਇਹ ਕਰਕੇ ਰੱਖਣਗੇ ਤੇ ਨਾਲ ਦੀ ਨਾਲ ਉਹ ਜਿਹੜੀ ਟੀਮ ਹੈ ਉਹਨਾਂ ਨੇ ਸਾਰਾ ਅਰੇਂਜਮੈਂਟ ਦੇਖਣਾ ਹੈ ਕਿ ਹਾਂ ਕਿਸੇ ਜਾਨਵਰ ਦੇ ਵਿੱਚ ਕੋਈ ਗਲਤੀ ਨਾ ਹੋਵੇ, ਕੋਈ ਨਸ਼ਾ ਵਗੈਰਾ ਜਾਂ ਜੋ ਵੀ ਮੈਂ ਦੱਸਿਆ ਅੱਗੇ, ਉਹ ਸਾਰੀਆਂ ਚੀਜ਼ਾਂ ਤੇ। ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜਿਵੇਂ ਕਿ ਆਪ ਸਭ ਜੀ ਨੂੰ ਪਤਾ ਹੈ, ਕਿਲ੍ਹਾ ਰਾਏਪੁਰ ਦੀ ਓਲੰਪਿਕਸ ਹੁੰਦੀ ਹੈ, ਉੱਥੇ ਵਿਰਾਸਤੀ ਖੇਡਾਂ ਉਹਨਾਂ ਦਾ ਆਯੋਜਨ ਕੀਤਾ ਜਾਂਦਾ ਹਰ ਸਾਲ। ਕਿਲ੍ਹਾ ਰਾਏਪੁਰ ਦੀ ਖੇਡ ਆਯੋਜਨ ਦੀ ਕਮੇਟੀ, ਉਹ ਵੀ ਮੇਰੇ ਨਾਲ ਨੇ। ਉਹਨਾਂ ਦੇ ਜਿਹੜੇ ਪ੍ਰਧਾਨ ਜੀ ਨੇ ਆਪਣੇ ਗਰੇਵਾਲ ਸਾਹਿਬ, ਕਰਨਲ ਸੁਰਿੰਦਰ ਸਿੰਘ ਗਰੇਵਾਲ ਸਾਹਿਬ, ਉਹ ਵੀ ਮੇਰੇ ਨਾਲ ਨੇ।
ਐਮਐਲਏ ਸਾਹਿਬ ਦੇ ਬੇਟੇ ਵੀ।
ਐਮ ਐਲ ਏ ਸਾਹਿਬ, ਉਹਨਾਂ ਦੇ ਰਿਪਰੈਜ਼ੈਂਟੇਟਿਵ, ਉਹ ਵੀ ਸਾਰੇ ਮੇਰੇ ਨਾਲ ਨੇ।
ਸੰਗਤ।
ਕਮੇਟੀ ਦੇ ਸਮੂਹ ਮੈਂਬਰਸ, ਉਹ ਮੇਰੇ ਨਾਲ ਨੇ, ਇਸ ਵੇਲੇ ਬੈਠੇ ਹੋਏ ਨੇ। ਡੀ ਐਸ ਓ ਸਾਹਿਬ, A D C D, S D M East, ਹੋਰ ਸਮੂਹ ਨੋਡਲ ਅਫਸਰ, ਅਸਿਸਟੈਂਟ ਨੋਡਲ ਅਫਸਰ ਜਿਹੜੇ ਵਿਰਾਸਤੀ ਖੇਡਾਂ ਨੂੰ ਜਿਹੜਾ ਹੈਗਾ ਸਮੁੱਚੇ ਢੰਗ ਨਾਲ ਕਰਾਉਣਗੇ, ਉਹ ਸਾਰੇ ਨਾਲ ਨੇ। ਕਿਲ੍ਹਾ ਰਾਏਪੁਰ ਦੀ ਵਿਰਾਸਤੀ ਖੇਡਾਂ ਹੋਣ ਜਾ ਰਹੀਆਂ ਨੇ ਔਰ ਇਸ ਵਾਰ ਦੀ ਸਪੈਸ਼ਲ ਅਟਰੈਕਸ਼ਨ ਇਹ ਹੈਗੀ ਹੈ ਕਿ ਡਿਪਾਰਟਮੈਂਟ ਆਫ ਐਨੀਮਲ ਹਸਬੈਂਡਰੀ ਵੱਲੋਂ ਇਸ ਵਾਰ ਲੈਟਰ ਵੀ ਦਿੱਤਾ ਗਿਆ ਹੈ ਕਿ ਜਿਹੜੀ ਬੁਲਕ ਕਾਰਟ ਰੇਸ ਹੈ, ਬੈਲ ਗੱਡੀ ਦੀ ਜਿਹਨੂੰ ਆਪਾਂ ਦੌੜਾਂ ਕਹਿੰਦੇ ਆ, ਉਹ ਇਸ ਵਾਰ ਹੋਣ ਜਾ ਰਹੀ ਹੈ ਔਰ ਤੀਹ ਜਨਵਰੀ ਨੂੰ ਉਹਨਾਂ ਦਾ ਆਯੋਜਨ, ਇਸ ਦਾ ਸ਼ੁਭ ਆਰੰਭ ਕੀਤਾ ਜਾਊਗਾ। ਔਰ ਇਹ ਜਿਹੜੀ ਤਿੰਨ ਦਿਨ ਦਾ ਇਹ ਪ੍ਰੋਗਰਾਮ ਚੱਲੇਗਾ, ਤੀਹ ਜਨਵਰੀ, ਇਕੱਤੀ ਜਨਵਰੀ ਤੇ ਇੱਕ ਫਰਵਰੀ। ਤੇ ਮਾਨਯੋਗ ਮੁੱਖ ਮੰਤਰੀ ਸਾਹਿਬ, ਟੂਰਿਜ਼ਮ ਮਿਨਿਸਟਰ ਸਾਹਿਬ ਔਰ ਮਾਨਯੋਗ ਆਪਣੇ ਖੁੱਡੀਆਂ ਸਾਹਿਬ, ਉਹ ਵੀ ਉਹਨਾਂ ਦਾ ਵੀ ਪ੍ਰੋਗਰਾਮ ਜਿਹੜਾ ਹੈਗਾ ਬਣ ਰਿਹਾ ਤੇ ਉਹ ਵੀ ਇਸ ਇਨ ਦਿਨਾਂ ਦੇ ਵਿੱਚ ਇਸ ਪ੍ਰੋਗਰਾਮ ਦੇ ਆਉਣ ਦੀ ਸ਼ਿਰਕਤ ਕਰਨਗੇ। ਔਰ ਇਸ ਦੇ ਨਾਲ ਨਾਲ ਹੀ ਮੈਂ ਦੱਸਣਾ ਚਾਹੁੰਦਾ ਕਿ ਹੋਰ ਵੀ ਬੜੇ ਪ੍ਰੋਗਰਾਮ ਜਿਹੜੇ ਹੈਗੇ ਉਹ ਖੇਲੇ ਜਾਣਗੇ, ਜੋ ਜਿਵੇਂ ਕਿ hockey match, kabaddi, shot put, ਸੌ ਮੀਟਰ ਦੀ ਦੌੜਾਂ ਆਦਿ। ਇਸ ਤਰ੍ਹਾਂ ਦੇ ਇਹ ਸਾਰੇ ਜਿੰਨੇ ਵੀ ਖੇਡ ਹੈਗੇ ਆ, ਉਹ ਸਾਰੇ ਤਿੰਨ ਦਿਨ ਜਿਹੜਾ ਲਗਾਤਾਰ ਚੱਲਣਗੇ। ਔਰ ਮੈਂ ਸਾਰੇ ਕਮੇਟੀ ਮੈਂਬਰਸ ਦਾ ਔਰ ਸਾਡੇ ਜਿਹੜੇ ਟੂਰਿਜ਼ਮ ਡਿਪਾਰਟਮੈਂਟ ਦਾ, ਉਹਨਾਂ ਦਾ ਸਪੈਸ਼ਲੀ ਧੰਨਵਾਦ ਕਰਨਾ ਚਾਹੁੰਦਾ ਜੋ ਇਸ ਪ੍ਰੋਗਰਾਮ ਨੂੰ ਸਪਾਂਸਰ ਕਰ ਰਹੇ ਆ ਔਰ ਇਸ ਪ੍ਰੋਗਰਾਮ ਨੂੰ ਅਸੀਂ ਰਲ ਮਿਲ ਕੇ ਜਿਹੜਾ ਹੈਗਾ ਬਹੁਤ ਵਧੀਆ ਤਰੀਕੇ ਦੇ ਨਾਲ ਕਰਾਂਗੇ, ਤਾਂ ਜੋ ਵੱਧ ਤੋਂ ਵੱਧ ਲੋਕਾਂ ਨੂੰ ਅਪੀਲ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣ ਔਰ ਦੇਖਣ ਆਉਣ। ਧੰਨਵਾਦ।
ਸਰ, ਜਿਵੇਂ ਕਿ ਪਿਛਲੇ ਬੈਲ ਗੱਡੀਆਂ ਦਾ ਵਿਵਾਦ ਰਿਹਾ ਹੈਗਾ, ਉਸ ਨੂੰ ਲੈ ਕੇ ਤੁਸੀਂ ਕੋਈ ਖਾਸ ਕਮੇਟੀ ਰਹੇਗੀ, ਤੁਹਾਡੇ ਸਟਾਫ ਰਹੇਗਾ ਕਿ ਜਿਹੜਾ ਦੇਖੇਗਾ ਕਿ ਜੋ ਵਿਵਾਦ ਰਿਹਾ ਨਾ ਹੋਵੇ?
ਨਹੀਂ, ਬਿਲਕੁਲ, ਜਿਹੜਾ ਕਿ ਜੋ ਐਸ ਓ ਪੀ ਬਣ ਕੇ ਆਇਆ ਹੈ ਕਿ ਵੀ ਜਿਹੜਾ ਐਸ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਹੈ ਔਰ ਜਿਹੜੀ ਟਰਮਸ ਐਂਡ ਕੰਡੀਸ਼ਨ ਹੈ ਕਿ ਉੱਥੇ ਡਾਕਟਰਸ ਨੂੰ ਮੌਜੂਦ ਹੋਣਾ ਹੈ, ਉਹਨਾਂ ਨੂੰ ਕੋਈ ਕਰੂਐਲਟੀ ਨਾ ਹੋਵੇ, ਉਹਨਾਂ ਵਾਸਤੇ ਜਿਹੜਾ ਹੈਗਾ ਪ੍ਰੋਪਰ ਟਾਈਮਲੀ ਫੂਡ ਔਰ ਪਾਣੀ ਦਾ ਅਰੇਂਜਮੈਂਟ, ਡਾਕਟਰਸ ਦਾ ਅਰੇਂਜਮੈਂਟ, ਉਹ ਸਾਰਾ ਕੁਝ ਉੱਥੇ ਕੀਤਾ ਜਾਊਗਾ ਔਰ ਜਿਹੜੀ ਵੀ ਗਾਈਡਲਾਈਨਸ ਨੇ ਉਸ ਪੂਰੀਆਂ ਗਾਈਡਲਾਈਨਸ ਫੋਲੋ ਕੀਤੀਆਂ ਜਾਣਗੀਆਂ।
ਪ੍ਰੋਪਰ ਡਿਊਟੀਆਂ ਲੱਗਣਗੀਆਂ। ਔਰ ਉਸ ਦੇ ਨਾਲ ਹੀ ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਮੈਨੇਜਮੈਂਟ ਕਮੇਟੀ ਵੀ ਇਸ ਚੀਜ਼ ਦਾ ਸਪੈਸ਼ਲੀ ਧਿਆਨ ਰੱਖੇ, ਕਿਉਂਕਿ ਬਹੁਤ ਸਾਲਾਂ ਬਾਅਦ ਜਿਹੜਾ ਹੈਗਾ ਫਿਰ ਤੋਂ ਇੱਕ ਵਾਰ ਮੁੜ ਇਹ ਸ਼ੁਰੂਆਤ ਹੋਣ ਜਾ ਰਹੀ ਹੈ।
ਤੇ ਸਰ ਕੋਈ
ਸਰ, ਦੌੜਾਕਾਂ ਨਾਲ ਕੋਈ ਮੀਟਿੰਗ ਹੋਈ ਹੈ ਤੁਹਾਡੀ? ਦੌੜਾਕ ਜਿਹੜੇ ਹੈਗੇ ਨੇ, ਉਹਨਾਂ ਨਾਲ ਕੋਈ ਬੈਠਕ, ਕੋਈ ਗੱਲਬਾਤ, ਉਹਨਾਂ ਨੂੰ ਕੋਈ ਤੁਸੀਂ ਦਿੱਤਾ?
ਤੁਹਾਨੂੰ ਪਤਾ ਹੀ ਹੋਵੇਗਾ ਵੀ ਲਾਸਟ ਈਅਰ ਮਾਨਯੋਗ ਮੁੱਖ ਮੰਤਰੀ ਸਾਹਿਬ ਆਏ ਸੀਗੇ ਔਰ ਉੱਥੇ ਇੱਕ ਪ੍ਰੋਗਰਾਮ ਕੀਤਾ ਸੀ ਜਿਹਦੇ ਜਿਹਦੇ ਵਿੱਚ ਧੰਨਵਾਦ ਰੈਲੀ ਜਿਹਨੂੰ ਕਿਹਾ ਸੀਗਾ, ਔਰ ਪਿੰਡ ਵਾਲਿਆਂ ਨੇ ਔਰ ਲੋਕਾਂ ਨੇ, ਕਮੇਟੀ ਨੇ, ਸਮੂਹ ਸਮੁੱਚੀ ਕਮੇਟੀਆਂ ਨੇ ਧੰਨਵਾਦ ਕੀਤਾ ਸੀ ਜਦੋਂ ਇਹ ਜਦੋਂ ਇਹ ਇਸ ਇਸ ਚੀਜ਼ ਦੀ ਪ੍ਰਵਾਨਗੀ ਮਿਲੀ ਸੀ। ਤਾਂ ਉਸ ਵੇਲੇ ਸਾਡੀਆਂ ਗੱਲਾਂ ਹੋਈਆਂ ਸੀਗੀ ਉਹਨਾਂ ਦੇ ਨਾਲ ਔਰ ਉਹ ਬਹੁਤ ਖੁਸ਼ ਸੀਗੇ ਔਰ ਉਹਨਾਂ ਨੇ ਵੀ ਆਸ਼ਵਾਸਨ ਦਿੱਤਾ ਸੀ ਵੀ ਅਸੀਂ ਪੁੱਤਾਂ ਵਾਂਗ ਜਿਹੜਾ ਹੈਗਾ ਇਹਨਾਂ ਨੂੰ ਪਾਲਦੇ ਨੇ ਔਰ ਇਹਨਾਂ ਦੀ ਸੇਵਾ ਸੰਭਾਲ ਕਰਦੇ ਹਾਂ। ਸੋ ਉਹਨਾਂ ਨੇ ਵੀ ਇਸ ਚੀਜ਼ ਦਾ ਆਸ਼ਵਾਸਨ ਜਿਹੜਾ ਦਿੱਤਾ ਸੀ।
ਸਰ, ਕੋਈ ਰਿਸਟ੍ਰਿਕਸ਼ਨ ਕੋਈ ਇਕਵਿਪਮੈਂਟ ਦੇ ਯੂਜ਼ ਉੱਪਰ ਜਾਂ ਕੋਈ ਟਰੈਕ ਲੈਂਥ ਦੇ ਉੱਪਰ, so that to ensure that there is no cruelty or misuse of
ਨਹੀਂ, ਬਿਲਕੁਲ, ਜੋ ਵੀ ਗਾਈਡਲਾਈਨ ਸਾਨੂੰ ਦਿੱਤੀਆਂ ਗਈਆਂ, ਬੜੀ ਡਿਟੇਲਡ ਗਾਈਡਲਾਈਨਸ ਹੈ ਕਿ ਤੁਸੀਂ ਆ ਡੂਜ਼ ਐਂਡ ਡੋਂਟਸ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਆਹ ਚੀਜ਼ ਆਪਾਂ ਵਰਤ ਸਕਦੇ ਹਾਂ, ਆਹ ਚੀਜ਼ ਆਪਾਂ ਨਹੀਂ ਕਰ ਸਕਦੇ। ਡਾਕਟਰਸ ਦੀ ਟੀਮ ਮੌਜੂਦ ਹੋਣੀ ਚਾਹੀਦੀ ਹੈ ਜਿਹੜਾ ਕਿ ਉਹਨਾਂ ਨੂੰ ਪ੍ਰੋਪਰ ਟੇਕ ਕੇਅਰ ਕਰੇ, ਔਰ ਐਂਬੂਲੈਂਸ, ਇਸ ਤਰ੍ਹਾਂ ਦੇ ਇੰਜੈਕਸ਼ਨਸ, ਜੋ ਵੀ ਮੈਡੀਸਿਨਸ, ਹਰ ਚੀਜ਼ ਉੱਥੇ ਮੌਜੂਦ ਹੋਊਗੀ ਔਰ ਹਰ ਚੀਜ਼ ਜਿਹੜੇ ਡੂਜ਼ ਐਂਡ ਡੋਂਟਸ ਹੈ ਫੋਲੋ ਕੀਤੇ ਜਾਣਗੇ।